ਸਾਡੇ ਵੱਲੋਂ ਸੋਮਵਾਰ 11 ਵਜੇ ਸੱਤ ਫੇਜ਼ ਦੀਆਂ ਲਾਈਟਾਂ ਵਾਲੇ ਚੌਕ ਨੂੰ ਪੂਰਨ ਰੂਪ ਦੇ ਵਿੱਚ ਜਾਮ ਕੀਤਾ ਜਾਏਗਾ ਔਰ ਸਿੱਖਿਆ ਮੰਤਰੀ ਸਾਹਿਬ ਦਾ ਜਿਹੜਾ ਹੈ ਉਹ ਪੁਤਲਾ ਵੀ ਫੂਕਿਆ ਜਾਏਗਾ। ਪਿਛਲੇ 5 ਦਿਨਾਂ ਤੋਂ ਅਸੀਂ ਲਗਾਤਾਰ ਗੁਹਾਰ ਲਗਾ ਰਹੇ ਹਾਂ, ਕਦੀ ਇਸ ਭਰਤੀ ਬੋਰਡ, ਕਦੇ ਅਸੀਂ ਡੀਪੀਆਈ ਦਫ਼ਤਰ, ਕਦੇ ਸੈਕਟਰੀ ਮੈਮ ਕੋਲ, ਪਰ ਕਿਸੇ ਵੀ ਸਾਡੀ ਜਿਹੜੀ ਹੈ ਉਹ ਗੁਹਾਰ ਜਿਹੜੀ ਹੈ ਸੁਣੀ ਨਹੀਂ ਜਾ ਰਹੀ। 50,000 ਭਰਤੀਆਂ ਰੁਜ਼ਗਾਰ ਦਾ ਲਾਇਆ ਵੀ ਅਸੀਂ 50,000 ਨੌਕਰੀਆਂ ਦੇ ਦਿੱਤੀਆਂ, ਜਿਹਦੇ ਵਿੱਚ 20,000 ਅਧਿਆਪਕ ਜਿਹੜੇ ਨੇ ਉਹ ਗਿਣਾਏ ਜਾ ਰਹੇ ਨੇ। ਤਾਂ ਅਸੀਂ ਵੀ ਇਹ ਗੱਲ ਕਹਿੰਦੇ ਹਾਂ ਕਿ 20,000 ਅਧਿਆਪਕ ਸਾਨੂੰ ਵੀ ਦੱਸ ਦੇਣ ਕਿੱਥੇ ਲਾਏ ਨੇ।
ਕੱਲ ਤੱਕ ਵੀ ਨੋਟੀਫਿਕੇਸ਼ਨ ਨਹੀਂ ਜਾਰੀ ਕਰਦੀ ਤਾਂ ਅਸੀਂ ਤਿੱਖਾ ਪ੍ਰੋਟੈਸਟ ਕਰਾਂਗੇ। ਸਾਡੇ ਸਾਰੇ ਕੈਂਡੀਡੇਟ ਜਿਹੜੇ ਘਰੇ ਬੈਠੇ ਨੇ, ਉਹ ਵੀ ਤਿਆਰ ਨੇ ਆਉਣ ਵਾਸਤੇ। ਸਾਡਾ 300 ਤੋਂ 400 ਕੇਡਰ ਤਿਆਰ ਹੈ ਤੇ ਸਰਕਾਰ ਵੀ ਸਾਡਾ ਸਾਹਮਣਾ ਕਰਨ ਲਈ ਤਿਆਰ ਰਵੇ ਤੇ ਇਹ ਸਾਡੀ ਸਰਕਾਰ ਨੂੰ ਚੇਤਾਵਨੀ ਵੀ ਹੈ ਤੇ ਅਪੀਲ ਵੀ ਹੈ।
ਜਦੋਂ ਆਪਾਂ ਸੜਕਾਂ ਦੇ ਉੱਪਰ ਦੀ ਲੰਘਦੇ ਆ ਨਾ, ਜਿਨ੍ਹਾਂ ਦੇ ਬੋਰਡ ਲਾਏ ਗਏ ਆ ਭਗਵੰਤ ਮਾਨ ਸਾਹਿਬ ਵੱਲੋਂ, ਉਹਨਾਂ ਦੀ ਫੋਟੋ ਵੀ ਲਾਈ ਜਾਂਦੀ ਆ ਤੇ ਕਿ ਅਸੀਂ ਪੰਜਾਬ ਦੇ ਵਿੱਚ 55,000 ਜਿਹੜੀ ਨੌਕਰੀ ਦਿੱਤੀ ਗਈ ਆ, ਉਹਨਾਂ 55,000 ਦਾ ਪਰ ਪੋਸਟਾਂ ਦੇ ਵਿੱਚ ਜਿਹੜਾ ਉਹ ਬੈਨਰ ਲੱਗਿਆ ਹੁੰਦਾ, ਉਸੇ 55,000 ਦੀ ਗਿਣਤੀ ਦੇ ਵਿੱਚ ਅਸੀਂ ਵੀ ਸ਼ਾਮਲ ਆ। ਦੇ ਲੋਕਾਂ ਤੱਕ ਵੀ ਅਸੀਂ ਗੱਲ ਪਹੁੰਚਾਉਣੀ ਚਾਹੁੰਦੇ ਹਾਂ ਆਪਣੇ ਮੀਡੀਆ ਦੇ ਰਾਹੀਂ ਕਿ ਇਹ ਬੇਰੁਜ਼ਗਾਰ ਕੌਣ ਨੇ, ਫਿਰ ਕਿਹੜੇ ਸੂਬੇ ਤੋਂ ਆਏ ਨੇ ਜਿਹੜੇ ਅੱਜ ਮੋਹਾਲੀ ਵਿਖੇ ਸੱਤ ਫੇਜ਼ ਦੀਆਂ ਲਾਈਟਾਂ ਕੋਲ ਜਿਹੜਾ ਡੀਪੀਆਈ ਦਫ਼ਤਰ ਦੇ ਅੱਗੇ ਵੀ ਪਹਿਲਾਂ ਬੈਠੇ ਰਹੇ। ਆਉਣ ਵਾਲੇ ਦਿਨਾਂ ਦੇ ਵਿੱਚ ਬੇਰੁਜ਼ਗਾਰਾਂ ਦਾ ਜਿਹੜਾ ਮਸਲਾ ਹੱਲ ਨਹੀਂ ਕੀਤਾ ਜਾਂਦਾ ਤਾਂ ਜਿਹੜਾ ਸੰਘਰਸ਼ ਆ ਉਹਨੂੰ ਹੋਰ ਤਿੱਖਾ ਰੂਪ ਦਿੱਤਾ ਜਾਊਗਾ। ਸਰਕਾਰ ਆਪਣਾ ਜਿਹੜਾ ਮਤਲਬ ਤਿਆਰੀ ਕਰਕੇ ਆਵੇ। ਬੇਰੁਜ਼ਗਾਰ ਜਿਹੜਾ ਇਹ ਤਿਆਰੀ ਕਰਕੇ ਆਏ ਨੇ, ਸਾਡੇ ਕੋਲੇ ਗਵਾਉਣ ਦੇ ਲਈ ਕੁਝ ਨਹੀਂ ਆ ਤੇ ਪਾਉਣ ਦੇ ਲਈ ਸਾਡੇ ਕੋਲ ਬਹੁਤ। ਇਹਨਾਂ ਨੇ ਕੀ ਮਤਲਬ ਮੁਰਗੀ ਖਾਨਾ ਖੋਲ੍ਹੋ, ਜੇ ਤੁਹਾਨੂੰ ਕਿਸੇ ਵੀ ਕਿਸਮ ਦਾ ਡਰ ਆ, ਪੰਜਾਬ ਦੇ ਲੋਕਾਂ ਤੋਂ ਡਰ ਆ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾ ਕੇ ਬਣਾਇਆ। ਪਰ ਉਹੀ ਸਾਰੀਆਂ ਗੱਲਾਂ ਅੱਜ ਮਾਨਯੋਗ ਆਪਣਾ ਮੁੱਖ ਮੰਤਰੀ ਸਾਹਿਬ ਕਰਦੇ ਨਜ਼ਰ ਆ ਰਹੇ ਨੇ। ਹਰਪਾਲ ਸਿੰਘ ਚੀਮਾ ਜੀ, ਅਮਨ ਅਰੋੜਾ ਜੀ, ਭਗਵੰਤ ਮਾਨ ਜੀ ਖੁਦ ਸਾਡੇ ਧਰਨੇ ਦੇ ਵਿੱਚ ਆ ਕੇ ਸਾਨੂੰ ਸਮਰਥਨ ਦਿੰਦੇ ਰਹੇ ਨੇ ਕਿ ਤੁਸੀਂ ਸਾਡੀ ਸਰਕਾਰ ਲਿਆਓ।
ਪਹਿਲੀ ਭਰਤੀ, ਇਹ ਕੈਬਨਿਟ ਦੀ ਪਹਿਲੀ ਭਰਤੀ ਆ। ਜੇ ਪਹਿਲੀ ਭਰਤੀ ਦਾ ਹਰਜੋਤ ਬੈਂਸ ਜੀ, ਮੁੱਖ ਮੰਤਰੀ ਸਾਹਿਬ ਜਵਾਬ ਦੇਵੇ, ਪਹਿਲੀ ਭਰਤੀ ਦਾ ਇਹ ਹਾਲ ਹੈ ਤਾਂ ਦੂਜੀ ਤੀਜੀ ਭਰਤੀ ਦਾ ਕੀ ਹਾਲ ਹੋਊ? ਭਾਰਤ 'ਚ ਪਹਿਲਾ ਸੂਬਾ ਬਣੂਗਾ ਜਿੱਥੇ ਬੱਚੀਆਂ ਨੂੰ, ਬੇਟੀਆਂ ਨੂੰ, ਬੱਚੀਆਂ ਨੂੰ ਕੁੱਟ-ਕੁੱਟ ਕੇ, ਚੁੰਨੀਆਂ ਤਾਰ ਕੇ, ਗੁੱਤਾਂ ਪੱਟ ਕੇ ਜੇਲ੍ਹਾਂ 'ਚ ਭੇਜਿਆ ਜਾਂਦਾ ਹੈ। ਸਿੱਖਿਆ ਮੰਤਰੀ ਨੂੰ ਸਿੱਖਿਆ ਸਿਖਾ ਕੇ ਛੱਡਾਂਗੇ, ਚਾਹੇ ਇਹਨਾਂ ਦਾ ਜੋ ਮਰਜ਼ੀ ਹੋ ਜਾਏ। ਜਿਹੜੀ ਡੀਪੀਆਈ ਇਹਨਾਂ ਨੂੰ ਕਈ ਦਿਨ ਤੋਂ ਲਾਰੇ ਲਾ ਰਹੀ ਹੈ ਵੀ ਮੈਂ ਛੁੱਟੀ ਤੇ ਚਲੇ ਜਾਵਾਂਗੀ ਜੀ, ਮੈਂ ਟਾਈਮ ਨਹੀਂ ਦੇ ਰਹੀ, ਉਸ ਡੀਪੀਆਈ ਨੂੰ ਨੌਕਰੀ ਕਰਨ ਤੋਂ ਐਜੂਕੇਸ਼ਨ ਬੋਰਡ ਤੋਂ ਹਟਾ ਦਾਂਗੇ। ਸੋਮਵਾਰ ਨੂੰ 11 ਵਜੇ ਫੇਜ਼ 7 ਦੀਆਂ ਲਾਈਟਾਂ ਤੇ ਹਰਜੋਤ ਬੈਂਸ ਮੰਤਰੀ ਦਾ ਪੁਤਲਾ ਫੂਕਿਆ ਜਾਵੇਗਾ, ਤਾਂ ਕਿ ਅਗਲਾ ਸੰਘਰਸ਼ ਜੋ ਵੀ ਇਹਨਾਂ ਦੀ ਡਿਊਟੀ ਸਾਡੀ ਲਾਣਗੇ, ਸਾਡਾ ਸਹਿਯੋਗ ਮੰਗਣਗੇ, ਅਸੀਂ ਇਹ ਬੱਚਿਆਂ ਨੂੰ ਉਦੋਂ ਉਦੋਂ ਸਹਿਯੋਗ ਦੇਵਾਂਗੇ।
ਮੈਂ 5994 ETT union backlog ਦਾ ਆਗੂ, ਯੂਨੀਅਨ ਆਗੂ। ਅਸੀਂ ਪਿਛਲੇ 5 ਦਿਨਾਂ ਤੋਂ ਇੱਥੇ ਡੀਪੀਆਈ ਦਫ਼ਤਰ ਦੇ ਬਾਹਰ ਤਾਂ ਆਪਣਾ ਧਰਨਾ ਜਿਹੜਾ ਸੀ ਅਸੀਂ ਲਗਾ ਕੇ ਬੈਠੇ ਸੀ, ਕਿਉਂਕਿ ਸਾਡੀ ਭਰਤੀ ਦੀਆਂ ਜਿਹੜੀਆਂ ਰਹਿੰਦੀਆਂ ਸਕਰੂਟਨੀ ਲਿਸਟਾਂ ਹਾਲੇ ਤੱਕ ਜਾਰੀ ਉਹ ਨਹੀਂ ਕੀਤੀਆਂ ਗਈਆਂ ਸੀ। ਪ੍ਰਸ਼ਾਸਨ ਦੇ ਵਿਸ਼ਵਾਸ ਤੇ ਅਸੀਂ ਵੱਖ-ਵੱਖ ਅਧਿਕਾਰੀਆਂ ਦੇ ਨਾਲ ਵੀ ਮਿਲੇ, ਪਰ 5 ਦਿਨਾਂ ਬੀਤ ਜਾਣ ਦੇ ਮਗਰੋਂ ਕੋਈ ਵੀ ਜਿਹੜਾ ਠੋਸ ਕਦਮ ਹੈ ਉਹ ਪ੍ਰਸ਼ਾਸਨ ਦੇ ਵੱਲੋਂ ਉਹ ਨਹੀਂ ਚੁੱਕਿਆ ਗਿਆ। ਤਾਂ ਅਸੀਂ ਅੱਜ ਇਹ ਐਲਾਨ ਕਰਦੇ ਹਾਂ, ਕਿਉਂਕਿ ਸਰਕਾਰ ਲਾਰਿਆਂ ਦੇ ਵਿੱਚ ਜਿਹੜਾ ਸਮਾਂ ਉਹ ਟਪਾ ਰਹੀ ਹੈ। ਜੇਕਰ ਆ ਸ਼ਨੀਵਾਰ ਔਰ ਐਤਵਾਰ 2 ਦਿਨਾਂ ਦੇ ਵਿੱਚ ਸਾਡੀਆਂ ਜਿਹੜੀਆਂ ਰਹਿੰਦੀਆਂ ਸਕਰੂਟਨੀ ਲਿਸਟਾਂ ਜਿਹੜੀਆਂ ਜਾਰੀ ਨਹੀਂ ਕਰਦੀ ਔਰ ਉਸ ਦਾ ਨੋਟਿਸ ਜਿਹੜਾ ਹੈ ਆਪਦੇ ਅਫੀਸ਼ੀਅਲ ਸਾਈਟ ਦੇ ਉੱਪਰ ਅਪਲੋਡ ਨਹੀਂ ਕਰਦੀ, ਤਾਂ ਸਾਡੇ ਵੱਲੋਂ ਸੋਮਵਾਰ 11 ਵਜੇ ਸੱਤ ਫੇਜ਼ ਦੀਆਂ ਲਾਈਟਾਂ ਵਾਲੇ ਚੌਕ ਨੂੰ ਪੂਰਨ ਰੂਪ ਦੇ ਵਿੱਚ ਜਾਮ ਕੀਤਾ ਜਾਏਗਾ ਔਰ ਸਿੱਖਿਆ ਮੰਤਰੀ ਸਾਹਿਬ ਦਾ ਜਿਹੜਾ ਹੈ ਉਹ ਪੁਤਲਾ ਵੀ ਫੂਕਿਆ ਜਾਏਗਾ, ਕਿਉਂਕਿ 3 ਸਾਲ ਦਾ ਸਮਾਂ ਸਾਡਾ ਬੀਤ ਗਿਆ ਔਰ ਹਾਲੇ ਵੀ ਭਰਤੀ ਦਾ ਕੋਈ ਵੀ ਜਿਹੜਾ ਠੋਸ ਕਦਮ ਹੈ ਉਹ ਸਰਕਾਰ ਚੱਕ ਨਹੀਂ ਰਹੀ। ਭਰਤੀ ਪਹਿਲੀ ਕੈਬਨਿਟ ਦੀ ਹੋਣ ਦੇ ਸੂਰਤ ਵਿੱਚ ਵੀ ਜਿਹੜਾ ਭਰਤੀ ਨੂੰ ਹਾਲੇ ਤੱਕ ਪੂਰਾ ਉਹ ਨਹੀਂ ਕੀਤਾ ਜਾ ਰਿਹਾ। ਸਾਡੀਆਂ ਭੈਣਾਂ ਜਿਹੜੇ ਨੇ ਆਪਦੇ ਬੱਚਿਆਂ ਦੇ ਨਾਲ ਜਿਹੜੇ ਨੇ ਧਰਨੇ ਤੇ ਬੈਠੇ ਨੇ। ਪਿਛਲੇ 5 ਦਿਨਾਂ ਤੋਂ ਅਸੀਂ ਲਗਾਤਾਰ ਗੁਹਾਰ ਲਗਾ ਰਹੇ ਹਾਂ, ਕਦੀ ਇਸ ਭਰਤੀ ਬੋਰਡ, ਕਦੇ ਅਸੀਂ ਡੀਪੀਆਈ ਦਫ਼ਤਰ, ਕਦੇ ਸੈਕਟਰੀ ਮੈਮ ਕੋਲ, ਪਰ ਕਿਸੇ ਵੀ ਸਾਡੀ ਜਿਹੜੀ ਹੈ ਉਹ ਗੁਹਾਰ ਜਿਹੜੀ ਹੈ ਸੁਣੀ ਨਹੀਂ ਜਾ ਰਹੀ। ਸੋ ਅੱਜ ਨਾ ਉਮੀਦ ਹੋ ਕੇ ਸਾਨੂੰ ਜਿਹੜਾ ਹੈ ਤਿੱਖਾ ਕਦਮ ਜਿਹੜਾ ਹੈ ਸਰਕਾਰ ਦੇ ਖਿਲਾਫ ਉਹ ਚੁੱਕਣਾ ਪਿਆ। ਤਾਂ ਜੇ ਸਰਕਾਰ ਸਾਡਾ ਇੱਥੇ ਵੀ ਹੱਲ ਨਹੀਂ ਕਰਦੀ, ਤਾਂ ਇਸ ਤੋਂ ਵੀ ਜ਼ਿਆਦਾ ਜਿਹੜਾ ਤਿੱਖੇ ਕਦਮ ਜਿਹੜੇ ਨੇ ਸਾਡੇ ਵੱਲੋਂ ਉਹ ਚੁੱਕੇ ਜਾਣਗੇ, ਕਿਉਂਕਿ ਹੁਣ ਇੱਕ ਲੰਮਾ ਸਮਾਂ ਬੀਤ ਗਿਆ, ਸਾਡੀ ਭਰਤੀ ਨੂੰ ਹਾਲੇ ਤੱਕ ਜਿਹੜਾ ਪੂਰਾ ਨਹੀਂ ਕੀਤਾ ਗਿਆ।
ਯਾਨੀ ਜਿਹੜੀ ਲਾਈਵ ਵੀਡੀਓ ਆਉਂਦੀਆਂ ਨੇ, ਭਗਵੰਤ ਮਾਨ ਜੀ ਕਹਿੰਦੇ ਅਸੀਂ ਦੋ ਦੋ ਨੌਕਰੀਆਂ ਦੇ ਰਹੇ ਹਾਂ, ਵੀ ਵਿੱਚ ਕੁੜੀਆਂ ਬੋਲ ਰਹੇ ਨੇ, ਯਾਨੀ ਕਾਫੀ ਨੌਕਰੀਆਂ ਦਿੱਤੀਆਂ, ਉਹ ਸਭ ਝੂਠ ਹੈ? ਤੁਸੀਂ ਕਹਿ ਰਹੇ ਨੌਕਰੀਆਂ ਯਾਨੀ ਸਾਨੂੰ।
ਸਰ, ਇਹਨਾਂ ਨੇ 50,000 ਭਰਤੀਆਂ ਰੁਜ਼ਗਾਰ ਦਾ ਲਾਇਆ ਵੀ ਅਸੀਂ 50,000 ਨੌਕਰੀਆਂ ਦੇਤੀਆਂ, ਜਿਹਦੇ ਵਿੱਚ 20,000 ਅਧਿਆਪਕ ਜਿਹੜੇ ਨੇ ਉਹ ਗਿਣਾਏ ਜਾ ਰਹੇ ਨੇ। ਤਾਂ ਅਸੀਂ ਵੀ ਇਹ ਗੱਲ ਕਹਿੰਦੇ ਹਾਂ ਕਿ 20,000 ਅਧਿਆਪਕ ਸਾਨੂੰ ਵੀ ਦੱਸ ਦੇਣ ਕਿੱਥੇ ਲਾਏ ਨੇ। ਜੇ 20,000 ਅਧਿਆਪਕ ਲਾਏ ਨੇ ਤਾਂ ਆਹ ਜਿਹੜੇ ਧਰਨਿਆਂ ਤੇ ਬੈਠੇ ਨੇ, ਜਿਹੜੇ ਭਰਤੀਆਂ ਨੂੰ ਲੈ ਕੇ ਚਾਰ ਚਾਰ ਪੇਪਰ ਪਾਸ ਕਰਕੇ ਇੱਥੇ ਬੈਠੇ ਨੇ, ਇਹ ਅਧਿਆਪਕ ਕਿਹੜੇ ਪਾਸੇ ਨੇ? ਜਾਂ ਇਹ 20,000 ਦੇ ਵਿੱਚ ਨੇ ਜਾਂ ਇਹ 20,000 ਤੋਂ ਬਾਹਰ ਕੱਢੇ ਹੋਏ ਨੇ? ਹਾਲੇ ਤੱਕ ਸਾਨੂੰ ਇਹ ਸਮਝ ਨਹੀਂ ਆਇਆ। ਬੋਰਡ ਤਾਂ ਲਗਾਏ ਜਾ ਰਹੇ ਨੇ, ਪਰ ਭਰਤੀਆਂ ਦੇ ਨਿਯੁਕਤੀ ਪੱਤਰ ਜਿਹੜੇ ਨੇ ਸਾਡੇ ਉਹ ਜਾਰੀ ਉਹ ਨਹੀਂ ਕੀਤੇ ਜਾ ਰਹੇ।
ਮੈਂ 5994 ਬੇਰੁਜ਼ਗਾਰ ਅਧਿਆਪਕ, ਜਿਹੜਾ ਕਿ ਸਾਡੀਆਂ ਪੋਸਟਾਂ 5994 ਬੜੇ ਲੰਬੇ ਸਮੇਂ ਤੋਂ ਪਹਿਲਾਂ ਆਈਆਂ ਹੋਈਆਂ ਨੇ ਕੈਪਟਨ ਸਰਕਾਰ ਵੇਲੇ ਦੀਆਂ, ਤੇ ਅਸੀਂ ਇਸ ਤੋਂ 2-3 ਸਾਲ ਪਹਿਲਾਂ, 2.5 ਸਾਲ ਪਹਿਲਾਂ ਟੈਸਟ ਵੀ ਇਹਦਾ ਦੇ ਚੁੱਕੇ ਹਾਂ। ਉਸ ਤੋਂ ਬਾਅਦ ਸਾਡਾ ਪੰਜਾਬੀ ਦਾ ਇੱਕ ਟੈਸਟ ਜਿਹੜਾ ਸਰਕਾਰ ਦੀਆਂ ਨਾਕਾਮੀਆਂ ਕਰਕੇ ਸਾਡਾ ਦੁਬਾਰਾ ਹੋਇਆ ਹੈ, ਉਹਦੀ ਵੀ ਸਰਕਾਰ ਹੀ ਜ਼ਿੰਮੇਵਾਰ ਸੀ। ਉਹ ਅਸੀਂ ਫਿਰ ਵੀ ਉਹ ਵੀ ਦਿੱਤਾ ਹੈ ਸਾਨੂੰ। ਅਸੀਂ ਚਾਰ ਟੈਸਟ ਹੁਣ ਦੇ ਚੁੱਕੇ ਹਾਂ। ਉਸ ਤੋਂ ਬਾਅਦ ਵੀ 5994 ਭਰਤੀ ਤੋਂ ਸਰਕਾਰ ਨੇ ਜਿਹੜੀਆਂ 24-2500 ਸਾਡੇ ਮਤਲਬ ਟੀਚਰ ਜੁਆਇਨ ਕੀਤੇ ਨੇ, ਬਾਕੀ ਸਾਰੇ ਅਸੀਂ ਐਵੇਂ ਹੀ ਰੋਲ ਰਹੇ ਹਾਂ। ਤੇ ਹੁਣ ਵੀ ਅਸੀਂ ਮੰਡੇ ਤੋਂ ਇੱਥੇ ਬੈਠੇ ਹਾਂ, 25 ਤਰੀਕ ਤੋਂ, ਸਕਰੂਟਨੀ ਦੀ ਮੰਗ ਨੂੰ ਲੈ ਕੇ, ਕਿਉਂਕਿ 5994 ਭਰਤੀ ਮੁਤਾਬਕ ਤਾਂ ਸਾਡੀ ਸਰਕਾਰ ਨੇ ਪਹਿਲਾਂ ਸਕਰੂਟਨੀ ਨਹੀਂ ਕੀਤੀ ਤੇ ਲਿਸਟਾਂ ਕਿੱਥੋਂ ਆਉਣਗੀਆਂ? ਤੇ ਜੇਕਰ ਸਰਕਾਰ ਹੁਣ ਸਾਡਾ ਮੰਨ ਲਓ ਇਹ ਕੱਲ ਤੱਕ ਵੀ ਨੋਟੀਫਿਕੇਸ਼ਨ ਨਹੀਂ ਜਾਰੀ ਕਰਦੀ ਤਾਂ ਅਸੀਂ ਤਿੱਖਾ ਪ੍ਰੋਟੈਸਟ ਕਰਾਂਗੇ। ਸਾਡੇ ਸਾਰੇ ਕੈਂਡੀਡੇਟ ਜਿਹੜੇ ਘਰੇ ਬੈਠੇ ਨੇ, ਉਹ ਵੀ ਤਿਆਰ ਨੇ ਆਉਣ ਵਾਸਤੇ। ਸਾਡਾ 300 ਤੋਂ 400 ਕੇਡਰ ਤਿਆਰ ਹੈ ਤੇ ਸਰਕਾਰ ਵੀ ਸਾਡਾ ਸਾਹਮਣਾ ਕਰਨ ਲਈ ਤਿਆਰ ਰਵੇ। ਤੇ ਇਹ ਸਾਡੀ ਸਰਕਾਰ ਨੂੰ ਚੇਤਾਵਨੀ ਵੀ ਹੈ ਤੇ ਅਪੀਲ ਵੀ ਹੈ। ਧੰਨਵਾਦ।
ਕਿਹੜੀ ਕਿਹੜੀ ਥਾਵਾਂ ਤੋਂ ਯਾਨੀ ਇੱਥੇ ਯਾਨੀ ਤੁਸੀਂ ਇਕੱਠੇ ਹੋਏ ਹੋ?
ਅਸੀਂ ਸਾਰੇ ਜ਼ਿਲ੍ਹਿਆਂ ਤੋਂ ਹੀ ਆ, ਫਾਜ਼ਿਲਕਾ, ਜਲਾਲਾਬਾਦ, ਮਾਨਸਾ, ਬਠਿੰਡਾ, ਸਾਡੇ ਸਾਰੇ ਪੰਜਾਬ 'ਚ ਹੀ ਨੇ ਕੈਂਡੀਡੇਟ 5994 ਭਰਤੀ 'ਚ ਜਿਹੜੇ ਐਲੀਜੀਬਲ ਨੇ।
ਅੱਜ ਅਸੀਂ ਇੱਥੇ ETT 5994 ਬੇਰੁਜ਼ਗਾਰ ਅਧਿਆਪਕ ਯੂਨੀਅਨ ਵੱਲੋਂ ਪਿਛਲੇ 6 ਦਿਨਾਂ ਤੋਂ ਜਿਹੜਾ ਮੋਹਾਲੀ ਵਿਖੇ ਧਰਨਾ ਲਗਾਇਆ ਹੋਇਆ। ਸਾਡੀ ਮੰਗ ਇੱਕੋ ਇੱਕ ਇਹ ਹੈ ਕਿ ਸਾਡੀ ਜਿਹੜੀ 5994 ਭਰਤੀ ਆ, ਉਹਨੂੰ ਪੂਰਾ ਕੀਤਾ ਜਾਵੇ ਤੇ ਸਾਨੂੰ ਜਿਹੜੇ ਬੇਰੁਜ਼ਗਾਰ, ਉਹ ਬੇਰੁਜ਼ਗਾਰ ਜਦੋਂ ਆਪਾਂ ਸੜਕਾਂ ਦੇ ਉੱਪਰ ਦੀ ਲੰਘਦੇ ਆ ਨਾ, ਜਿਨ੍ਹਾਂ ਦੇ ਬੋਰਡ ਲਾਏ ਗਏ ਆ ਭਗਵੰਤ ਮਾਨ ਸਾਹਿਬ ਵੱਲੋਂ, ਉਹਨਾਂ ਦੀ ਫੋਟੋ ਵੀ ਲਾਈ ਜਾਂਦੀ ਆ ਤੇ ਕਿ ਅਸੀਂ ਪੰਜਾਬ ਦੇ ਵਿੱਚ 55,000 ਜਿਹੜੀ ਨੌਕਰੀ ਦਿੱਤੀ ਗਈ ਆ, ਉਹਨਾਂ 55,000 ਦਾ ਪਰ ਪੋਸਟਾਂ ਦੇ ਵਿੱਚ ਜਿਹੜਾ ਉਹ ਬੈਨਰ ਲੱਗਿਆ ਹੁੰਦਾ, ਉਸੇ 55,000 ਦੀ ਗਿਣਤੀ ਦੇ ਵਿੱਚ ਅਸੀਂ ਵੀ ਸ਼ਾਮਲ ਆ। ਪਰ ਜਿਹੜਾ ਉਹ ਸ਼ਾਮਲ ਆ, ਉੱਥੇ ਤਾਂ ਰੁਜ਼ਗਾਰ ਦਿੱਤਾ ਗਿਆ, ਪਰ ਜਿਹੜਾ ਅਸਲੀਅਤ ਉਹਦੀ ਇਹ ਆ, ਜਿਹੜੇ ਇਹ ਬੇਰੁਜ਼ਗਾਰ ਨੇ, ਫਿਰ ਇਹ ਕੌਣ ਨੇ? ਇਹ ਬੇਰੁਜ਼ਗਾਰ ਕਿੱਥੋਂ ਆਏ ਨੇ? ਸਵਾਲ ਇਹ ਉੱਠਦਾ। ਇਹ ਪੰਜਾਬ ਦੇ ਲੋਕਾਂ ਤੱਕ ਵੀ ਅਸੀਂ ਗੱਲ ਪਹੁੰਚਾਉਣੀ ਚਾਹੁੰਦੇ ਹਾਂ ਆਪਣੇ ਮੀਡੀਆ ਦੇ ਰਾਹੀਂ ਕਿ ਇਹ ਬੇਰੁਜ਼ਗਾਰ ਕੌਣ ਨੇ, ਫਿਰ ਕਿਹੜੇ ਸੂਬੇ ਤੋਂ ਆਏ ਨੇ, ਜਿਹੜੇ ਅੱਜ ਮੋਹਾਲੀ ਵਿਖੇ ਸੱਤ ਫੇਜ਼ ਦੀਆਂ ਲਾਈਟਾਂ ਕੋਲ ਜਿਹੜਾ ਡੀਪੀਆਈ ਦਫ਼ਤਰ ਦੇ ਅੱਗੇ ਵੀ ਪਹਿਲਾਂ ਬੈਠੇ ਰਹੇ ਤੇ ਹੁਣ ਜਿਹੜਾ ਸੱਤ ਫੇਜ਼ ਦੀਆਂ ਲਾਈਟਾਂ ਦੇ ਅੱਗੇ ਜਿਹੜਾ ਆਪਣਾ ਸੋਮਵਾਰ ਨੂੰ ਜਿਹੜਾ ਪ੍ਰੋਟੈਸਟ ਆ, ਪੁਤਲਾ ਫੂਕਣ ਦਾ ਜਿਹੜਾ, ਜਿਸ ਤਰ੍ਹਾਂ ਪਹਿਲਾਂ ਵੀ ਸਾਥੀਆਂ ਨੇ ਗੱਲ ਕੀਤੀ ਹੈ ਕਿ ਪੁਤਲਾ ਫੂਕਣ ਦਾ ਜਿਹੜਾ ਅਸੀਂ ਇੱਕ ਐਕਸ਼ਨ ਆ ਜਿਹੜਾ ਉਹ ਰੱਖਿਆ ਹੋਇਆ, ਉਹ ਵੱਧ ਚੜ੍ਹ ਕੇ ਪੂਰੇ ਪੰਜਾਬ ਦੇ ਵਿੱਚੋਂ, ਸਾਰੇ ਸੂਬੇ ਭਰ ਦੇ ਵਿੱਚੋਂ ਜਿੰਨੇ ਵੀ ਸਾਡੇ ਬੇਰੁਜ਼ਗਾਰ ਅਧਿਆਪਕ ਨੇ, ਬਾਕੀ ਜਥੇਬੰਦੀਆਂ ਦੇ ਜਿੰਨੇ ਵੀ ਮਤਲਬ ਸਾਥੀ ਹੋਣਗੇ ਤਾਂ ਉਹ ਇੱਥੇ ਪਹੁੰਚਣਗੇ। ਪੰਜਾਬ ਸਰਕਾਰ ਨੂੰ ਇਹ ਅਪੀਲ ਆ ਕਿ ਬੇਰੁਜ਼ਗਾਰਾਂ ਦਾ ਜਿਹੜਾ ਮਸਲਾ ਉਹ ਹੱਲ ਕੀਤਾ ਜਾਵੇ। ਜੇ ਆਉਣ ਵਾਲੇ ਦਿਨਾਂ ਦੇ ਵਿੱਚ ਬੇਰੁਜ਼ਗਾਰਾਂ ਦਾ ਜਿਹੜਾ ਮਸਲਾ ਹੱਲ ਨਹੀਂ ਕੀਤਾ ਜਾਂਦਾ ਤਾਂ ਜਿਹੜਾ ਸੰਘਰਸ਼ ਆ ਉਹਨੂੰ ਹੋਰ ਤਿੱਖਾ ਰੂਪ ਦਿੱਤਾ ਜਾਊਗਾ। ਸਰਕਾਰ ਆਪਣਾ ਜਿਹੜਾ ਮਤਲਬ ਤਿਆਰੀ ਕਰਕੇ ਆਵੇ। ਬੇਰੁਜ਼ਗਾਰ ਜਿਹੜਾ ਇਹ ਤਿਆਰੀ ਕਰਕੇ ਆਏ ਨੇ, ਸਾਡੇ ਕੋਲੇ ਗਵਾਉਣ ਦੇ ਲਈ ਕੁਝ ਨਹੀਂ ਆ ਤੇ ਪਾਉਣ ਦੇ ਲਈ ਸਾਡੇ ਕੋਲ ਬਹੁਤ ਕੁਝ ਆ। ਇਸੇ ਕਰਕੇ ਜਿਹੜਾ ਉਹ ਸਾਡੀ ਮੰਗ ਆ ਕਿ ਸਾਨੂੰ ਰੁਜ਼ਗਾਰ ਦਿੱਤਾ ਜਾਵੇ। ਜੇ ਨਹੀਂ ਰੁਜ਼ਗਾਰ ਦਿੰਦੀ ਸਰਕਾਰ ਤਾਂ ਅਸੀਂ ਜਿਹੜਾ ਡਟ ਕੇ ਸਾਹਮਣਾ ਕਰਨ ਦੇ ਲਈ, ਆਪਣਾ ਰੁਜ਼ਗਾਰ ਪਾਉਣ ਦੇ ਲਈ ਕਿਸੇ ਵੀ ਹੱਦ ਤੱਕ ਜਾ ਸਕਦੇ ਹਾਂ। ਉਹਦੀ ਜਿਹੜੀ ਜਾਨੀ ਮਾਲੀ ਜੋ ਵੀ ਨੁਕਸਾਨ ਹੁੰਦਾ, ਉਹਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਤੇ ਸਰਕਾਰ ਦੀ ਹੋਵੇਗੀ।
ਅੱਛਾ, ਪਹਿਲਾਂ ਤੁਸੀਂ ਕਿਸੇ ਮੰਤਰੀ ਨੂੰ, ਯਾਨੀ ਸਿੱਖਿਆ ਮੰਤਰੀ ਨੂੰ ਮਿਲਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਗੱਲ ਕਰਨ ਦੀ ਕੋਸ਼ਿਸ਼ ਕੀਤੀ?
ਹਾਂਜੀ, ਇਹ ਤੁਹਾਡਾ ਬਹੁਤ ਵਧੀਆ ਸਵਾਲ ਆ। ਕਿਸੇ ਇੱਕ ਮੰਤਰੀ ਨੂੰ ਜਾਂ ਵਿਧਾਇਕ ਨੂੰ ਮਿਲਣ ਦੀ ਕੋਸ਼ਿਸ਼ ਨਹੀਂ ਕੀਤੀ। ਅਸੀਂ ਪੰਜਾਬ ਦੇ ਜਿੰਨੇ ਵੀ ਵਿਧਾਇਕ ਨੇ ਤੇ ਜਿੰਨੇ ਵੀ ਕੈਬਨਿਟ ਮੰਤਰੀ ਨੇ ਤੇ ਜਿਹੜੀ ਵੀ ਇਹਨਾਂ ਦੀ ਨਾਮ ਦੀ ਇੱਕ ਸਬ ਕਮੇਟੀ ਬਣੀ ਹੋਈ ਆ ਤੇ ਮੁੱਖ ਮੰਤਰੀ ਸਾਹਿਬ ਤੱਕ ਵੀ ਅਸੀਂ ਅਪਰੋਚ ਕੀਤੀ ਕਿ ਜਿਹੜੀ ਸਾਡੀ ਡਿਮਾਂਡ ਆ, ਸਾਡੀ ਮੰਗ ਆ, ਕਿਉਂਕਿ ਅਸੀਂ ਤਾਂ ਉਸ ਝਾਂਸੇ ਦੇ ਵਿੱਚ ਪੰਜਾਬ ਦੇ ਬੇਰੁਜ਼ਗਾਰ ਆ ਚੁੱਕੇ ਸੀ ਨਾ, ਕਿਉਂਕਿ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ, ਉਹਨਾਂ ਨੇ ਕਿਹਾ ਕਿ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਹੈ ਕਿ ਆਮ ਘਰਾਂ ਦੇ ਵਿੱਚੋਂ ਚੱਲੂਗੀ, ਪੰਜਾਬ ਦੀਆਂ ਸੱਥਾਂ ਦੇ ਵਿੱਚੋਂ ਚੱਲੂਗੀ, ਪੰਜਾਬ ਦੇ ਬੇਰੁਜ਼ਗਾਰ ਨੌਜਵਾਨ ਇਹ ਸਰਕਾਰ ਨੂੰ ਚਲਾਉਣਗੇ। ਉਸ ਝਾਂਸੇ ਦੇ ਵਿੱਚ ਆ ਕੇ ਇਹ ਬੇਰੁਜ਼ਗਾਰਾਂ ਨੇ ਉਹਨਾਂ ਨੂੰ ਚਲੋ ਵੋਟਾਂ ਪਾਈਆਂ, ਸਰਕਾਰ ਬਣੀ। ਤਾਂ ਅਸੀਂ ਉਸੇ ਤਰੀਕੇ ਦੇ ਨਾਲ ਉਹਨਾਂ ਕੋਲ ਮੰਗ ਪੱਤਰ ਲੈ ਕੇ ਜਦੋਂ ਜਾਂਦੇ ਆ ਤਾਂ ਜਿਹੜੀ ਉਹਨਾਂ ਦੀ ਸਿਕਿਉਰਿਟੀ ਹੁੰਦੀ ਆ, ਜੋ ਇਹਨਾਂ ਦਾ ਪ੍ਰੋਪੇਗੈਂਡਾ ਜੋ ਮਤਲਬ ਹੁੰਦਾ ਕਿ ਅਸੀਂ ਪ੍ਰੋਟੋਕਾਲ ਹੁੰਦਾ, ਉਹਨਾਂ ਤੱਕ ਪਹੁੰਚਣ ਨਹੀਂ ਦਿੱਤਾ ਜਾਂਦਾ। ਜਿਹੜੇ ਕਹਿੰਦੇ ਸੀਗੇ ਕਿ ਇਹਨਾਂ ਨੇ ਕੀ ਮਤਲਬ ਮੁਰਗੀ ਖਾਨਾ ਖੋਲੋ, ਜੇ ਤੁਹਾਨੂੰ ਕਿਸੇ ਵੀ ਕਿਸਮ ਦਾ ਡਰ ਆ, ਪੰਜਾਬ ਦੇ ਲੋਕਾਂ ਤੋਂ ਡਰ ਆ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾ ਕੇ ਬਣਾਇਆ। ਪਰ ਉਹੀ ਸਾਰੀਆਂ ਗੱਲਾਂ ਅੱਜ ਮਾਨਯੋਗ ਆਪਣਾ ਮੁੱਖ ਮੰਤਰੀ ਸਾਹਿਬ ਕਰਦੇ ਨਜ਼ਰ ਆ ਰਹੇ ਨੇ। ਜਿਹੜੀ ਆਪਣੀ ਗੱਲ ਹੈ, ਤੁਸੀਂ ਕਹਿੰਦੇ ਹੋ ਵੀ ਉਹਨਾਂ ਤੱਕ ਗੱਲ ਰੱਖੀ, ਅਸੀਂ ਇੱਕ ਵਾਰੀ ਨਹੀਂ, ਪਿਛਲੇ 3 ਸਾਲਾਂ ਦੇ ਵਿੱਚ 1000 ਵਾਰੀ ਅਸੀਂ ਗੱਲ ਰੱਖੀ ਹੈ ਕਿ ਸਾਡਾ ਜਿਹੜਾ ਮਸਲਾ ਹੱਲ ਆ, ਕਿਉਂਕਿ ਸਾਨੂੰ ਕਿਹੜਾ ਕੋਈ ਚਾਅ ਇੱਥੇ ਮਤਲਬ ਇੱਥੇ ਮੱਛਰ ਦੇ ਵਿੱਚ ਰਾਤਾਂ ਕੱਟਣ ਦਾ ਜਾਂ ਅਸੀਂ ਭੁੱਖਣ ਭਾਣੇ ਇੱਥੇ ਬੈਠੀਏ। ਗੁਰੂ ਘਰਾਂ ਦੇ ਵਿੱਚ ਸਾਡਾ ਮਤਲਬ ਲੰਗਰ ਪਾਣੀ ਚੱਲਦਾ ਸੀ, ਸਾਨੂੰ ਸਾਥ ਮਿਲਦਾ, ਸਹਿਯੋਗ ਮਿਲਦਾ ਸੀ, ਲੰਗਰ ਪਾਣੀ ਛਕਦੇ ਹਾਂ, ਅਸੀਂ ਨਹਾਉਂਦੇ ਧੋਂਦੇ ਹਾਂ, ਉੱਥੇ ਹੀ ਮਤਲਬ ਰੈਸਟ ਕਰਦੇ ਹਾਂ। ਪਰ ਸਾਨੂੰ ਚਾਅ ਤਾਂ ਨਹੀਂ ਆ ਨਾ ਕੋਈ ਆਪਦਾ ਘਰ-ਬਾਰ ਛੱਡ ਕੇ। ਅਸੀਂ ਪੜ੍ਹੇ ਲਿਖੇ, ਕਿੰਨੇ ਜ਼ਿਆਦਾ ਟੈਸਟ ਕਲੀਅਰ ਕੀਤੇ, ਹਰ ਇੱਕ ਐਲੀਜੀਬਿਲਟੀ ਕਲੀਅਰ ਕੀਤੀ, ਪਰ ਹੁਣ ਜਿਹੜੀ ਉਹੀ ਗੱਲ ਪੰਜਾਬ ਦੇ ਵਿੱਚ ਗੱਲ ਚੱਲਦੀ ਹੈ ਕਿ ਤੁਸੀਂ ETT ਕੀਤੀ ਆ ਤਾਂ ਇਸ ਕਰਕੇ ਤੁਹਾਨੂੰ ਜਿਹੜਾ ਮਤਲਬ ਜਿਹੜਾ ਟੈਟ ਵੀ ਕਲੀਅਰ ਕੀਤਾ, ਜਿਹੜਾ ਟੀਚਰ ਐਲੀਜੀਬਿਲਟੀ ਟੈਸਟ ਕਲੀਅਰ ਤਾਂ ਕਰ ਲਿਆ, ਪਰ ਜਿਹੜਾ ਟੈਂਕੀ ਐਲੀਜੀਬਿਲਟੀ ਟੈਸਟ ਆ ਉਹ ਤੁਸੀਂ ਕਲੀਅਰ ਨਹੀਂ ਕੀਤਾ। ਪਰ ਅਸੀਂ ਉਹ ਵੀ ਬਹੁਤ ਜ਼ਿਆਦਾ ਵਾਰੀ ਕਲੀਅਰ ਕਰ ਚੁੱਕੇ ਹਾਂ। ਇਸੇ ਕਰਕੇ ਪੰਜਾਬ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਸਾਡੀ ਜਿਹੜੀ ਭਰਤੀ ਆ ਉਹਨੂੰ ਪੂਰਾ ਕੀਤਾ ਜਾਵੇ, ਤੇ ਜੇ ਨਹੀਂ ਪੂਰਾ ਕੀਤਾ ਜਾਂਦਾ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ, ਪਹਿਲਾਂ ਵੀ ਅਸੀਂ ਬਹੁਤ ਤਿੱਖੇ ਸੰਘਰਸ਼ ਕੀਤੇ ਨੇ, ਮੰਤਰੀਆਂ ਨੂੰ, ਇਹਨਾਂ ਦੇ ਮੰਤਰੀਆਂ ਨੂੰ ਸਟੇਜ ਤੇ ਬੋਲਣ ਤੱਕ ਨਹੀਂ ਦਿੱਤਾ। ਉਹ ਸਾਨੂੰ ਮਜਬੂਰ ਨਾ ਕਰੋ। ਉਹ ਭਾਵੇਂ ਪਿਛਲੀਆਂ ਸਰਕਾਰਾਂ ਦੀਆਂ ਤੁਸੀਂ ਵੀਡੀਓ ਪਾ ਕੇ ਹੋਰ ਸੱਚ ਸੁਣੋ। ਇਹਨਾਂ ਦੇ ਜਿੰਨੇ ਵੀ ਵਿਧਾਇਕ ਨੇ ਅੱਜ ਸਬ ਕਮੇਟੀ ਦੇ ਵਿੱਚ ਬੈਠੇ ਨੇ, ਹਰਪਾਲ ਸਿੰਘ ਚੀਮਾ ਜੀ, ਅਮਨ ਅਰੋੜਾ ਜੀ, ਭਗਵੰਤ ਮਾਨ ਜੀ ਖੁਦ ਸਾਡੇ ਧਰਨੇ ਦੇ ਵਿੱਚ ਆ ਕੇ ਸਾਨੂੰ ਸਮਰਥਨ ਦਿੰਦੇ ਰਹੇ ਨੇ ਕਿ ਤੁਸੀਂ ਸਾਡੀ ਸਰਕਾਰ ਲਿਆਓ। ਗਗਨ ਅਨਮੋਲ ਮਾਨ ਜੀ, ਹੋਰ ਕਿੰਨੇ ਹੀ ਜਿਨ੍ਹਾਂ ਦੇ ਅਸੀਂ ਮੀਤ ਹੇਅਰ ਜੀ ਜਿਹੜੇ ਹੁਣ ਐਮਪੀ ਬਣ ਚੁੱਕੇ ਨੇ, ਸਾਡੇ ਕੋਲ ਬਾਏ ਪ੍ਰੂਫ ਸਾਡੇ ਕੋਲ ਫੋਟੋਆਂ ਪਈਆਂ ਨੇ। ਇਦਾਂ ਦੀ ਕੋਈ ਗੱਲ ਨਹੀਂ ਕਿ ਅਸੀਂ ਹਵਾ 'ਚ ਗੱਲ ਕਰਦੇ ਹਾਂ। ਸਾਡੇ ਧਰਨਿਆਂ ਤੇ ਆਉਂਦੇ ਨੇ ਕਿ ਜਦੋਂ ਤੁਹਾਡੀ ਆਪਣੀ ਸਰਕਾਰ, ਬੇਰੁਜ਼ਗਾਰਾਂ ਦੀ ਆਪਣੀ ਸਰਕਾਰ ਆਊਗੀ, ਉਦੋਂ ਤੁਹਾਨੂੰ ਐਵੇਂ ਦੇ ਜਿਹੜੇ ਪ੍ਰੋਟੈਸਟ ਨੇ, ਤੁਹਾਨੂੰ ਸੜਕਾਂ ਤੇ ਰੁਲਣਾ ਨਹੀਂ ਪਊਗਾ, ਤੁਹਾਡੀਆਂ ਚੁੰਨੀਆਂ ਨਹੀਂ ਰੁਲਣਗੀਆਂ, ਤੁਹਾਡੀਆਂ ਪੱਗਾਂ ਨਹੀਂ ਲੱਥਣਗੀਆਂ। ਇਸ ਕਰਕੇ ਤੁਸੀਂ ਸਾਡੀ ਸਰਕਾਰ ਲਿਆਓ। ਪਰ ਜਦੋਂ ਸਰਕਾਰ ਆਉਂਦੀ ਆ ਪੰਜਾਬ ਦੇ ਵਿੱਚ, ਉਹ ਹੁਣ ਅਸੀਂ ਸਮਾਂ ਨਹੀਂ ਖਰਾਬ ਕਰਾਂਗੇ। ਤੁਹਾਡੇ ਸਾਹਮਣੇ ਆ, ਲੋਕਾਂ ਦੇ ਸਾਹਮਣੇ ਆ ਕਿ ਜੋ ਵੀ ਹਾਲ ਆ ਉਹ ਕੀ ਹੋ ਰਿਹਾ, ਸ਼ੀਸ਼ਾ ਤੁਹਾਡੇ ਆਮ ਲੋਕਾਂ ਦੇ ਸਾਹਮਣੇ ਹੀ ਆ।
ਕਿਸ ਤਰ੍ਹਾਂ ਦੇਖਦੇ ਹੋ ਕਿ ਅੱਜ ਅਧਿਆਪਕ ਵੀ ਸੜਕਾਂ ਤੇ ਨੇ ਤੇ ਇਨਸਾਫ ਨਹੀਂ ਮਿਲਿਆ ਲੰਬੇ ਸਮੇਂ ਤੋਂ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੁਹਾਡਾ ਪ੍ਰੈਸ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਤੁਸੀਂ ਅੱਜ ਇਹ ਬੱਚਿਆਂ ਦੀ, ETT ਅਧਿਆਪਕ ਜਿਹੜੇ ਆ ਬੇਰੁਜ਼ਗਾਰ, ਜਿਹੜੇ ਸੜਕਾਂ ਤੇ ਪਿਛਲੇ 3 ਸਾਲ ਤੋਂ ਧੱਕੇ ਖਾ ਰਹੇ ਹੈ, ਇਹਨਾਂ ਦੀ ਤੁਸੀਂ ਆਵਾਜ਼ ਸੁਣ ਕੇ ਰੱਬ ਵਰਗੇ ਸਰੋਤਿਆਂ ਤੱਕ, ਘਰੇ ਬੈਠੇ ਲੋਕਾਂ ਤੱਕ ਤੇ ਗੂੰਗੇ ਬੋਲੇ ਪ੍ਰਸ਼ਾਸਨਿਕ ਅਧਿਕਾਰੀਆਂ ਤੱਕ ਤੁਸੀਂ ਪਹੁੰਚਾਉਣ ਦਾ ਬਹੁਤ ਇੱਕ ਵੱਡਾ ਯੋਗਦਾਨ ਪਾ ਰਹੇ ਹੋ। ਜਦ ਕਿ ਇਹਨਾਂ ਨੂੰ ਜਿਹੜਾ ਪਿਛਲਾ ਕਹਿਣਾ ਚਾਹੁੰਦਾ ਮੈਂ ਇਸੇ ਲੜੀ 'ਚ ਅੱਜ Sc/Bc ਮਹਾਪੰਚਾਇਤ ਸਾਡਾ ਜਿਹੜਾ ਮੋਰਚਾ ਚੱਲ ਰਿਹਾ, ਉੱਥੇ ETT ਅਧਿਆਪਕ, ਬੇਰੁਜ਼ਗਾਰ ਅਧਿਆਪਕ ਇਹ 5994 ਅੱਜ ਇੱਥੇ ਪਹੁੰਚੇ ਨੇ ਕੁਝ ਸਾਥੀ, ਤੇ ਇਹ ਯੂਨੀਅਨ ਵੱਲੋਂ, ਜਥੇਬੰਦੀ ਵੱਲੋਂ ਲੜ ਰਹੇ ਹੈ, ਪਰ ਸਰਕਾਰ ਲਾਰੇ ਲੱਪਿਆਂ ਤੋਂ ਬਿਨਾਂ ਕੋਈ ਉਹਨਾਂ ਦਾ ਕੰਮ ਨਹੀਂ ਹੈ। ਜਦੋਂ ਇਹਨਾਂ ਨੇ ਦੱਸਿਆ ਵੀ ਇਹ ਪਹਿਲੀ ਭਰਤੀ, ਇਹ ਕੈਬਨਿਟ ਦੀ ਪਹਿਲੀ ਭਰਤੀ ਹੈ, ਜੇ ਪਹਿਲੀ ਭਰਤੀ ਦਾ ਹਰਜੋਤ ਬੈਂਸ ਜੀ, ਮੁੱਖ ਮੰਤਰੀ ਸਾਹਿਬ ਜਵਾਬ ਦੇ, ਪਹਿਲੀ ਭਰਤੀ ਦਾ ਇਹ ਹਾਲ ਹੈ ਤਾਂ ਦੂਜੀ ਤੀਜੀ ਭਰਤੀ ਦਾ ਕੀ ਹਾਲ ਹੋਊਗਾ? ਤੇ ਇਹ ਜਿਹੜਾ ਇੰਡੀਆ 'ਚ, ਭਾਰਤ 'ਚ ਪਹਿਲਾ ਸੂਬਾ ਬਣੂਗਾ ਜਿੱਥੇ ਬੱਚਿਆਂ ਨੂੰ, ਬੇਟੀਆਂ ਨੂੰ, ਬੱਚੀਆਂ ਨੂੰ ਕੁੱਟ-ਕੁੱਟ ਕੇ, ਚੁੰਨੀਆਂ ਤਾਰ ਕੇ, ਗੁੱਤਾਂ ਪੱਟ ਕੇ ਜੇਲ੍ਹਾਂ 'ਚ ਭੇਜਿਆ ਜਾਂਦਾ ਹੈ। ਇਹ ਭਾਰਤ ਦਾ ਪਹਿਲਾ ਸੂਬਾ ਮੈਨੂੰ ਲੱਗਦੀ ਪੰਜਾਬ ਬਣਾਤਾ ਇਹਨਾਂ ਨੇ। ਜਿਹੜੀ ਇਹਨਾਂ ਦੀ ਹਾਲਤ ਹੈ, ਉਹ ਦੱਸ ਰਹੇ ਹੈ, ਕੁੜੀਆਂ ਦੱਸ ਰਹੀਆਂ, ਰੋ ਕੇ ਦੱਸ ਰਹੀਆਂ ਆਪਣੀ ਹਾਲਤ ਵੀ ਸਾਡਾ 3 ਸਾਲ ਹੋ ਗਏ, ਕੀ ਕੀ ਹਾਲਤ ਹੋਈ ਪਈ ਹੈ, ਕਈ ਕਹਾਣੀ ਹੈ। ਤੇ ਦੂਜਾ ਇਹ ਬੋਰਡ ਵੱਡੇ ਵੱਡੇ ਲਾਤੇ, 20,000, 25,000 ਜਾਂ 40,000 ਅਸੀਂ ਨੌਕਰੀਆਂ ਦੇ ਦੀਆਂ, ਪਰ ਉਹ ਜਿਹੜੀ ਅਸਲ ਪੋਲ ਹੈ, ਅਸਲ ਪੋਲ ਹੈ ਅੱਜ ਤੁਹਾਡੇ ਸਾਹਮਣੇ ਬੱਚਿਆਂ ਨੇ, ਇਹਨਾਂ ਅਧਿਆਪਕਾਂ ਨੇ, ਇਹ ਟੀਚਰਾਂ ਨੇ ਸਾਡੇ ਨੇ ਖੋਲ੍ਹੀ ਹੈ। ਪਿਛਲੇ 5 ਦਿਨਾਂ ਤੋਂ ਅੰਬ ਸਾਹਿਬ ਗੁਰਦੁਆਰੇ 'ਚ ਰੁਲ ਰਹੇ ਨੇ, ਜਿੱਥੇ ਧੰਨ ਧੰਨ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਦੇ ਦਵਾਰ ਤੇ ਬੈਠ ਕੇ ਰੋਟੀ ਪਾਣੀ ਛਕ ਰਹੇ ਨੇ, ਲੰਗਰ ਛਕ ਰਹੇ ਨੇ, ਨਹਾ ਧੋ ਰਹੇ ਨੇ ਤੇ ਪ੍ਰਮਾਤਮਾ ਦਾ ਅੱਜ ਵੀ ਸ਼ੁਕਰ ਹੈ, ਅੱਜ ਵੀ ਸਹਾਰਾ। ਇਹ ਬੱਚੀਆਂ ਕਿਵੇਂ, ਅੱਜ ਕਿਸੇ ਬੱਚੀ ਨੂੰ, ਬੇਟੀ ਨੂੰ ਜਾਂ ਕਿਸੇ ਬੇਟੇ ਨੂੰ 2 ਦਿਨ ਜਾਂ 3 ਦਿਨ ਰਹਿਣਾ ਕਿਤੇ ਬਾਹਰ ਔਖਾ ਹੈਗਾ, ਪਰ ਇਸ ਸਰਕਾਰ ਦੇ, ਮਾੜੀ ਸਰਕਾਰ ਦੇ ਬੰਨ੍ਹੇ ਹੋਏ ਅਧਿਆਪਕ ਇੱਥੇ ਬੈਠੇ ਨੇ, ਜਿਨ੍ਹਾਂ ਨੇ ਤਿੱਖਾ ਸੰਘਰਸ਼ ਕਰਨ ਦਾ ਐਲਾਨ ਕੀਤਾ ਸੀ। ਕੱਲ੍ਹ ਵੀ ਇਹਨਾਂ ਕੋਲ ਗਏ ਸੀ। ਅੱਜ ਜਿਹੜਾ ਸੋਮਵਾਰ ਨੂੰ ਅਸੀਂ 2 ਦਿਨ ਦਾ ਟਾਈਮ ਸਰਕਾਰ ਦੇ ਰਹੇ ਨੇ, ਇਸ ਸਿੱਖਿਆ ਮੰਤਰੀ ਨੂੰ ਦੇ ਰਹੇ ਨੇ, ਇਸ ਸਿੱਖਿਆ ਮੰਤਰੀ ਨੂੰ ਸਿੱਖਿਆ ਸਿਖਾ ਕੇ ਛੱਡਾਂਗੇ, ਚਾਹੇ ਇਹਨਾਂ ਦਾ ਜੋ ਮਰਜ਼ੀ ਹੋ ਜਾਏ। ਜਿਹੜੀ DPI ਇਹਨਾਂ ਨੂੰ ਕਈ ਦਿਨ ਤੋਂ ਲਾਰੇ ਲਾ ਰਹੀ ਹੈ ਵੀ ਮੈਂ ਛੁੱਟੀ ਤੇ ਚਲੇ ਜਾਵਾਂਗੀ ਜੀ, ਮੈਂ ਟਾਈਮ ਨਹੀਂ ਦੇ ਰਹੀ, ਉਸ DPI ਨੂੰ ਨੌਕਰੀ ਕਰਨ ਤੋਂ ਐਜੂਕੇਸ਼ਨ ਬੋਰਡ ਤੋਂ ਹਟਾ ਦਾਂਗੇ, DPI ਨੂੰ ਹਟਾ ਦਾਂਗੇ, ਪਰ ਇਹਨਾਂ ਦਾ ਪੂਰਾ ਸਾਥ ਜਿਹੜਾ ਅਸੀਂ ਮੋਰਚੇ ਵੱਲੋਂ, Sc/Bc ਮਹਾਪੰਚਾਇਤ ਵੱਲੋਂ, ਮੋਰਚੇ ਵੱਲੋਂ, ਇਲਾਕੇ ਦੀਆਂ ਸੰਗਤਾਂ, ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਸੜਕਾਂ ਤੇ ਆਉਣ, ਇਹ ਬੱਚਿਆਂ ਦਾ ਤੇ ਬੱਚੀਆਂ ਦਾ ਸਹਿਯੋਗ ਦੇਣ। ਅਸੀਂ ਸੋਮਵਾਰ ਨੂੰ 11 ਵਜੇ ਫੇਜ਼ 7 ਦੀਆਂ ਲਾਈਟਾਂ ਤੇ ਹਰਜੋਤ ਬੈਂਸ ਮੰਤਰੀ ਦਾ ਪੁਤਲਾ ਫੂਕਿਆ ਜਾਵੇਗਾ, ਤਾਂ ਕਿ ਅਗਲਾ ਸੰਘਰਸ਼ ਜੋ ਵੀ ਇਹਨਾਂ ਦੀ ਡਿਊਟੀ ਸਾਡੀ ਲਾਣਗੇ, ਸਾਡਾ ਸਹਿਯੋਗ ਮੰਗਣਗੇ, ਅਸੀਂ ਇਹ ਬੱਚਿਆਂ ਨੂੰ ਉਦੋਂ ਉਦੋਂ ਸਹਿਯੋਗ ਦੇਵਾਂਗੇ। ਤੇ ਸੋਮਵਾਰ ਨੂੰ ਸਾਡਾ ਵੱਡਾ ਕਾਫਲਾ ਇੱਥੇ ਮੋਰਚੇ ਵੱਲੋਂ ਵੀ, ਇਹਨਾਂ ਵੱਲੋਂ ਵੀ, ਸਾਡੇ ਮੋਰਚੇ ਵੱਲੋਂ ਇਹਨਾਂ ਦੀ ਪੂਰਨ ਤੌਰ ਤੇ ਹਮਾਇਤ ਕਰਦੇ ਹਾਂ। ਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।